ਹਾਲੀਜੇ ਸ਼੍ਰੋਮਣੀ ਅਕਾਲੀ ਦਲ ਦੀ ਆਗੂ ਅਤੇ ਐਮਪੀ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਦੇ ਪ੍ਰਚਾਰ ਮੌਕੇ ਤੇ ਮਾਨ ਸਰਕਾਰ ਨੂੰ ਘੇਰਦਿਆ ਤਿੱਖੀ ਆਲੋਚਨਾ ਕੀਤੀ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਸਾਰੇ ਪੰਜਾਬ ਨੂੰ ਕਰਜ਼ਾਈ ਕਰ ਆਪਣੇ ਝੂਠੇ ਕੰਮਾਂ ਦੀ ਇਸ਼ਤਿਹਾਰਬਾਜ਼ੀ ਕਰ ਰਿਹਾ ਹੈ। ਪੰਜਾਬ ਦੀ ਕਾਨੂੰਨ ਵਿਵਸਥਾ ਇਸ ਹੱਦ ਤੱਕ ਵਿਗੜ ਗਈ ਹੈ ਕਿ ਪੰਜਾਬ ਦੇ ਵਿੱਚ ਲੁੱਟ-ਖੋਹ, ਚੋਰੀ, ਕਤਲ, ਨਸ਼ੇ ਵਰਗੀਆਂ ਵਾਰਦਾਤਾਂ ਨੂੰ ਚਿੱਟੇ ਦਿਨ ਅੰਜਾਮ ਦਿੱਤਾ ਜਾ ਰਿਹਾ ਹੈ। پرشاسن کا کوئی ڈر نہیں ہے مان سر وعدے کر کے ستر چی اجاب نشا ختم کر دیا گے گینگسٹر واق ختم کر دیا گے عورتوں کو ہر مہینے ہزار روپے دیا گے کوئی دھرنا نہیں لگے گا سکھا صحت ਸਭ ਬਿਹਤਰ ਕਰ ਦਵਾਂਗੇ ਪਰ ਪੰਜਾਬ 'ਚ ਇਸ ਤਰ੍ਹਾਂ ਦਾ ਕੁਝ ਵੀ ਨਜ਼ਰ ਨਹੀਂ ਆ ਰਿਹਾ ਬਸ ਪੰਜਾਬ ਦੇ ਵਿੱਚ ਨਸ਼ਾ ਪਹਿਲਾਂ ਨਾਲੋਂ ਹੋਰ ਵੱਧ ਗਿਆ ਹੈ ਕਾਨੂੰਨ ਵਿਵਸਥਾ ਦੀ ਤਾਂ ਗੱਲ ਹੀ ਕੀ ਕਰੀਏ ਇਹਨਾਂ ਦੇ ਮੰਤਰੀਆਂ ਨੂੰ ਤਾਂ ਖੁਦ ਧਮਕੀਆਂ ਆ ਰਹੀਆਂ ਨੇ ਕੇਂਦਰ ਦੀਆਂ ਸਕੀਮਾਂ ਨੂੰ ਆਪਣਾ ਬਣਾ ਬਣਾ ਕੇ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਕਿ ਅਸੀਂ ਪੰਜਾਬ ਦੀ ਸੂਰਤ ਹੀ ਬਦਲ ਦਿੱਤੀ ਹੈ ਅਸੀਂ ਪੰਜਾਬ 'ਚ ਬਹੁਤ ਕੰਮ ਕੀਤਾ ਹੈ ਪੰਜਾਬ ਇਹੋ ਜਾਂ ਗਰਦੇ ਚਟੁਗਰੇ ਕਿ ਕੋ ਪਹਾਰ ਨਿਕਲ ਨਹੀਂ ਹੁੰਦਾ ਹੋਇਆ ਕਿ ਕਾਨੂੰਨ ਵਿਵਸਥਾ ਦਾ ਤਾਂ ਆ ਹਾਲ ਹੈ ਕਿ ਤੁਹਾਡੇ ਐਮ ਐਲ ਏ ਨੂੰ ਧਮਕੀਆਂ ਆ ਰਹੀਆਂ ਨੇ ਬੜੀ ਕਿਹੜਾ ਪੰਜਾਬ ਸਰਕਾਰ ਸਰਕਾਰ ਦੇ ਲੋਕੀਂ ਅੰਗਰੇਜ਼ੀ ਬੁਤਵਾਦਾਂ ਕਹਿਣ ਦੀ ਜਿਹੜਾ ਪੂਰੀ ਮੌਜੂਦਾ ਦੇਖੋ ਲਾਂਟਾ ਭਗਵੰਤ ਮਾਨ ਤੇ ਉਹਦੀ ਸਰਕਾਰ ਨੂੰ ਜਿਹੜੇ ਇਹਨੇ ਵੱਡੀ ਵੱਡੀ ਗਾਰੰਟੀਆਂ ਕੀਤੀਆਂ ਸੀਗੀਆਂ ਹਜ਼ਾਰ ਹਜ਼ਾਰ ਰੁਪਏ ਦਿੱਦਿਆਂ ਨੂੰ ਕੋਈ ਧਰਨਾ ਨਹੀਂ ਲਗੂਗਾ ਕੋਈ ਕਚਾ ਨਹੀਂ ਰਹੂਗਾ ਵਡੀਆਂ ਵਡੀਆਂ ਦਾ ਹਸਪਤਾਲ ਸਕੂਲ ਲੇਕਿਨ 3 ਸਾਲ ਹੋਣ ਨੂੰ ਆਏ ਨੇ ਤੇ 3 ਦਿਨ ਦਾ ਸੈਸ਼ਨ ਹੋਇਆ ਇਹਨਾਂ 3 ਦਿਨਾਂ ਦੇ ਸੈਸ਼ਨ 'ਚ ਲੋਕਾਂ ਦਾ ਕਿਹੜਾ ਮੁੱਦਾ ਕਿਸੇ ਨੇ ਚਰਚਾ ਕੀਤੀ ਕਿ ਬੇਰੋਜ਼ਗਾਰੀ ਸਿੱਟਾ ਤਾਂ ਇਕੋਚੀ ਹੋਈ ਐ ਇਹ ਪਿੰਡ ਪਿੰਡ ਤੇ ਗਲੀ ਗਲੀ ਦਾ ਨਸ਼ੇ ਪਹੁੰਚੇ ਹੋਏ ਨੇ ਕੀ ਕਾਨੂੰਨ ਵਿਵਸਥਾ ਦਾ ਤਾਂ ਆ ਹਾਲ ਐ ਕਿ ਤੁਹਾਡੇ ਐਮਐਲਏ ਨੂੰ ਧਮਕੀਆਂ ਆ ਰਹੀਆਂ ਨੇ ਜੇ ਕੋਈ ਬਾਜ਼ਾਰ 'ਚ ਕੋਈ ਜਾਂਦਾ ਹੈ ਤਾਂ ਉਹਨੂੰ ਦਿਨ ਦਿਹਾੜੇ ਗੋਲੀਆਂ ਘਰ ਦੇ ਅੰਦਰ ਵੜ ਕੇ ਗੋਲੀਆਂ ਮੁੱਖ ਮੰਤਰੀ ਸਾਹਿਬ ਨੂੰ ਖੋਟ ਬੋਲੇ ਤੂੰ ਸ਼ੀਸ਼ਾ ਲਾ ਕੇ ਇਹ ਭਾਸ਼ਣ ਦੇਣਾ ਪੈ ਰਿਹਾ ਐ ਇਹ ਕੰਨ ਸਾਦੇ ਹਾਲਾਤ ਇਹਦੇ ਉੱਤੇ ਕੋਈ ਚਰਚਾ ਹੋਈ ਚਰਚਾ ਤਾਂ ਲੋਕਾਂ ਦੇ ਮੁੱਦੇ ਤੇ ਕਿੱਥੇ ਹੋਈ ਕਿ ਧਵਾਨੀ ਪਿੰਡਾਂ ਨੂੰ ਗ੍ਰਾਂਟ ਨਹੀਂ ਗਈ ਗਰੀਬਾਂ ਦੇ ਮਕਾਨਾਂ ਦੇ ਚੈੱਕ ਬੰਦ ਨੇ ਗਰੀਬਾਂ ਦੇ ਫਲਸ਼ਾਂ ਦੇ ਚੈੱਕ ਬੰਦ ਨੇ ਇਹਨਾਂ ਦੇ ਕਾਰਡ ਤੁਸੀਂ ਕੱਟ ਛੱਡੇ ਕੱਟ ਕੇ 3 ਕਿਲੋ ਦੀ ਕਰਨ ਨੂੰ ਤੁਸੀਂ 5 ਕਿਲੋ ਕਰਤਾ ਬੱਚਿਆਂ ਦੇ ਮਜੀਫੇ ਬੰਦ ਨੇ ਸ਼ਗਨ ਦੇ ਚੈੱਕ ਨਹੀਂ ਆ ਰਹੇ ਹੈਗੇ ਮੁਆਵਜ਼ਾ ਕਿਸੇ ਕਿਸਾਨ ਨੂੰ ਨਹੀਂ ਮਿਲ ਰਹਾ ਮੋਟਰ ਦਾ ਕਨੈਕਸ਼ਨ ਕਿਸੇ ਨੂੰ ਨਹੀਂ ਮਿਲਿਆ ਐਮਐਸਪੀ ਜਾਂ ਨੂੰਗੀ ਤੇ ਕਿੰਨੀ ਵੱਡੀਆਂ ਗੱਲਾਂ ਕਿਸੇ ਐਮਐਸਪੀ ਤੇ ਕੋਈ ਕੋਈ ਨਹੀਂ ਕਰ ਰਿਹਾ ਇਨਾ ਵੱਡਾ ਕਿਸਾਨ ਦੀ ਜਿੱਤੇਬੰਦੀ ਉਥੇ ਘਰਨੇ ਚ ਬੈਠੀ ਹੈ ਮੁਲਾਜ਼ਮਾਂ ਨੂੰ ਅਗਸਤ ਦੀ ਤਨਖਾਹ ਹੁਣ ਪੂਰੇ 1 ਮਹੀਨਾ ਲੇਟ ਹੁਣ ਛਾ ਕੇ ਮਿਲੀ ਹੈ ਤੇ ਕੱਲ ਤੁਹਾਡੇ ਵਿਧਾਨ ਸਭਾ ਚ ਜਿਹੜਾ ਤੁਸੀਂ ਸੀਐਜੀ ਦੀ ਰਿਪੋਰਟ ਪੰਜਾਬ ਦੇ ਅਰਧ ਵਿਵਸਥਾ ਵਾਸਤੇ ਜਿੱਥੇ ਇਨਾ ਕਰਜ਼ਾ ਚੜ ਗਿਆ ਹੈਗਾ ਕਿ ਆਮਦਨ ਤੋਂ 50% ਵੱਧ ਕਰਜ਼ਾ ਚੜ ਗਿਆ ਹੈ ਜੇ 100 ਰੁਪਏ ਦੀ ਕਮਾਈ ਹੈ ਤੇ 250 ਰੁਪਏ ਦਾ ਖਰਚਾ ਹੈ ਹਰ ਮਹੀਨੇ ਤੁਸੀਂ ਕਰਜ਼ਾ ਚੜਾ ਚੜਾ ਕੇ ਇਹ ਤਾਂ ਪਹਿਲੇ ਸਾਲ ਦਾ ਸੀਗਾ ਹੁਣ ਤਾਂ ਉਸ ਤੋਂ ਵੀ ਉੱਪਰ ਵੱਗ ਜਾਏਗਾ ਇਹ 44 ਦੇ ਇਸ਼ਤਿਹਾਰਾਂ ਕਰਕੇ ਜਿਹੜੀ ਤੁਹਾਡੀ ਫੋਕੀ ਗੱਲਾ ਹੈਗੀ ਆ ਜਿਹਦੇ ਕਰਕੇ ਪੰਜਾਬ ਇਹੋ ਜਿਹਾ ਕਰਜ਼ੇ 'ਚ ਡੁੱਬ ਰਿਹਾ ਕਿ ਤੋਂ ਬਾਹਰ ਨਿਕਲਣਾ ਹੀ ਉਸ ਦਾ ਹੋ ਜਾਗਾ ਫਿਰ ਮੈਂ ਹੈਰਾਨ ਆ ਕਿ ਇਹ ਮੁੱਖ ਮੰਤਰੀ ਨੂੰ ਕੱਲੇ ਵਿਰੋਧੀਆਂ ਨੂੰ ਢੰਡਣਾ ਚੁੱਪ ਕੋਲ ਸੁਣਾਣਾ ਕਦੇ ਤਾਲਾ ਚਾਬੀ ਲਾ ਦਾਂਗੇ ਕਦੇ 25 ਸਾਲ ਇਹਨਾਂ ਦਾ ਉਹਨਾਂ ਗੱਲਾਂ ਤੋਂ ਲਾਵਾ ਪੰਜਾਬ ਦੀ ਲੋਕਾਂ ਨੂੰ ਮਿਲਿਆ ਕੀ ਹੈ ਅੱਜ ਪੰਜਾਬ ਦੇ ਉੱਤੇ ਪਰ ਸਾਂਦਾ ਹੈ ਲੋਕਾਂ ਖੋਆ ਫਰੋਤੀਆਂ ਚੋਰੀਆਂ ਚੱਕਰੀਆਂ ਡਕੈਤੀਆਂ ਕਤਲ ਨਸ਼ੇ ਇਸ

لاکی جد مشہور کا رہی ہے ہزار کروڑ روپئے جان لاکھ بند کر دے پیسے محلہ کلینک آپ کی فوٹو چپکاؤں مس یوز کر رہا ہے پیٹرول ڈیزل کی قیمتیں ودا کی اگے ہی پیٹرول ڈیزل چے سب کو دے سب تک ٹیکس دیش سے لگتا ہے ہوں پیٹرول ڈیزل کی قیمت کا مطلب ہر چیز سے مہنگائی وجوگی ਕਿ ਜਿਹੜਾ ਖਾਣ ਪੀਣ ਦਾ ਸਮਾਨ ਰੋਜ਼ਾਨਾ ਦਾ ਸਾਬਣ ਤੇਲ ਦੁਕਾਨਾਂ ਚ ਟ੍ਰਾਂਸਪੋਰਟ ਵੀ ਜਦ ਵਧੂਗੀ ਪੈਟਰੋਲ ਡੀਜ਼ਲ ਵਧਣ ਦੇ ਨਾਲ ਤੇ ਕਿਸਾਨਾਂ ਦੀ ਅੱਗੇ ਆਮਦਨ ਦਾ ਬੁਰਾ ਹਾਲ ਸੀ ਹੁਣ ਹੋਰ ਇਹਨਾਂ ਦੇ ਬੋਝ ਪਊਗਾ ਤੇ ਇਹ ਲੋਕਾਂ ਦੇ ਉੱਤੇ ਬੋਝ ਪਾ ਕੇ ਕਮਾਈਆਂ ਲੋਕਾਂ ਦੀ ਕੱਢ ਕੇ ਲੋਕਾਂ ਨੂੰ ਕੋਈ ਸੁੱਖ ਨਹੀਂ ਮਿਲ ਰਿਹਾ ਉਹਦੇ ਨਾਲ ਇਹ ਵੀ ਸੋਕੀ ਇਸ਼ਤਿਹਾਰਬਾਜ਼ੀ ਤੇ ਪੰਡੀ ਪ੍ਰਚਾਰ ਜਿਹੜਾ ਇਹਦਾ ਚੱਲ ਰਿਹਾ ਅਫਸੋਸ ਹੁੰਦਾ ਹੈ ਮੈਂ ਤਾਂ ਲੋਕਾਂ ਨੂੰ ਕਹਣੀ ਆ ਇਹੋ ਜੀ ਸਰਕਾਰਾਂ ਨੂੰ ਨਿਕਾਰੋ ਇਹ ਭਾਈਵਾਲ ਗੱਟ ਜੋ ਜਿਹੜਾ ਇਹਨਾਂ ਦੇ ਕਾਂਗਰਸ ਦੇ ਆਮ ਆਦਮੀ ਨੇ ਝੂਠ ਮਾਰ ਕੇ ਕਾਲੀਆਂ ਦੇ ਸਿਰ ਤੇ ਪੰਜਾਬ ਦਾ ਆ ਬੇੜਾ ਕਰ ਕਰਤਾ ਹੈਗਾ ਹੁਣ ਵੀ ਝੂਠ ਤੋਂ ਹਟਦੇ ਨਹੀਂ ਜਿੱਥੇ ਲੋਕ ਸਭਾ ਦੀ ਚੋਣਾਂ ਇਹਨਾਂ ਨੇ ਇਕੱਠੇ ਹੋ ਕੇ ਦੇਸ਼ ਭਰ ਚੋਂ ਲੜੀਆਂ ਨੇ ਹੁਣ ਹਰਿਆਣੇ 'ਚ ਇਕੱਠੇ ਹੋ ਕੇ ਨਾਲ ਇੱਥੇ ਆ ਜੇ ਵੀ ਤੁਹਾਨੂੰ ਝੂਠ ਮਾਰੀ ਜਾ ਰਹੇ ਹੋ ਝੂਠ ਦਾ ਸਾਥ ਕਿੰਨੀ ਦੇਰ ਤੋ ਦੋਗੇ ਤੁਸੀਂ ਤੜੜੇ ਹੋ ਕੇ ਆਹ ਬਾਈ ਇਲੈਕਸ਼ਨ ਚ ਕਾਲੀਦਨ ਨੂੰ ਕਾਮਯਾਬ ਕਰੋ ਬਾਕੀ ਵਿਧਾਨ ਸਭਾ 'ਚ ਜਾ ਕੇ ਕੋਈ ਲੋਕਾਂ ਦੇ ਮੋਟਾ ਤੇ ਚੱਕੰਦ ਹੋਏ ਇਹ ਤਾਂ ਦੋਨੋਂ ਇਕੱਠੇ ਨੇ ਤੁਸੀਂ ਸਾਡੀ ਗੱਲ ਨਾ ਕਰੋ ਅਸੀਂ ਤੁਹਾਨੂੰ ਹੱਥ ਨਹੀਂ ਲਾਗੇ ਇਹ ਨਾ ਕੋ ਦਾ ਫਿਕਸ ਸੈਂਚਰ ਨਾ ਜਿਹੜੀ ਕੌਂਸਲ ਦੇ ਫਿਗਰ ਬਾਰੇ ਤੁਸੀਂ ਆਖਣ ਲੱਗਿਆ ਹੈ ਇਹ ਸਿਸਟਮ ਨੂੰ ਕਰਾਉਣਾ ਦੇਖਿਏ ਚੁਣੌਤੀਆਂ ਦਾ ਅਕਾਲੀਪੁਰ ਦੇ ਖਿਲਾਫ 2015 ਤੋਂ ਚੱਲ ਰਹੀ ਹੈ ਨਹੀਂ ਜਦ ਇਹ ਸਾਰੀ ਦਿੱਲੀ ਦੀ ਹੱਤ ਟੋਕੀਆਂ ਪਾਰਟੀਆਂ ਦੇ ਆਹੂ ਇਕੱਠੇ ਹੋ ਕੇ ਇਕੱਲੇ ਪੰਥ ਦੀ ਇਸ ਖੇਤਰੀ ਪਾਰਟੀ ਨੂੰ ਖਤਮ ਕਰਨ ਵਾਸਤੇ ਇਸ ਕਰਕੇ ਲੱਗੇ ਹੋਏ ਨੇ ਕਿਉਂਕਿ ਇਹ ਸਾਡੇ ਕਿਸਾਨਾਂ ਨੂੰ ਦਬਾਉਣਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਤੋਂ ਸਾਡੇ ਫਸਲ ਦੀ ਖਰੀਦ ਖਤਮ ਕਰਨਾ ਚਾਹੁੰਦੇ ਨੇ ਇਹ ਸਾਡੇ ਪੰਜਾਬ ਦਾ ਪਾਣੀ ਦੂਜੇ ਸੂਬਿਆਂ ਨੂੰ ਦੇਣਾ ਚਾਹੁੰਦੇ ਨੇ ਇਹ ਸਾਡੇ ਰਾਜਧਾਨੀ ਦੇ ਉੱਤੇ ਸਾਡਾ ਹੱਕ ਕਮਜ਼ੋਰ ਕਰਨਾ ਚਾਹੁੰਦੇ ਨੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹਨਾਂ ਸਾਰੇ ਇਹਨਾਂ ਚੀਜ਼ਾਂ 'ਚ ਸਭ ਇਕੱਠੇ ਨੇ ਇਹਨਾਂ ਦੇ ਖਿਲਾਫ ਅਕਾਲੀ ਦਲ ਲੜ ਰਿਹਾ ਜਿਹਦੇ ਕਰਕੇ ਤਿੰਨੋਂ ਇਕੱਠੇ ਹੋਏ ਨੇ ਕਿ ਅਕਾਲੀ ਦਲ ਨੂੰ ਖਤਮ ਕਰ ਦੇਵੇ ਤਦੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਹਰਿਆਣਾ 'ਚ ਇਹਨਾਂ ਮੰਦਰ ਸਾਹਿਬ 'ਚ ਪਟਨਾ ਸਾਹਿਬ 'ਚ ਦਿੱਲੀ 'ਚ ਇਹਨਾਂ ਨੇ ਆਪਣੇ ਕਬਜ਼ਾ ਕਰ ਲਿਆ ਮੋਂ ਸਾਡੇ ਪੰਜਾਬ 'ਚ ਕਦੇ ਸਾਡਾ ਐਮ.ਐਲ.ਏ. ਤੋੜ ਕੇ ਲੈ ਜਾਣਗੇ ਕਦੇ ਸਾਡਾ ਹਲਕਾ ਇੰਤਜ਼ਾਰ ਤੋੜ ਕੇ ਲੈ ਜਾਣਗੇ ਸੋ ਇਹਨਾਂ ਦਾ ਨਿਸ਼ਾਨਾ ਕੀ ਅਕਾਲੀ ਦਲ ਨੂੰ ਖਤਮ ਕਰੀਏ ਤਾਂ ਕਿ ਪੰਜਾਬ ਦੇ ਉੱਤੇ ਹਾਵੀ ਹੋਈਏ ਇਹਨਾਂ ਦੇ ਲੋਕਾਂ ਨੂੰ ਬੋਲਣ ਜੋਗੇ ਨਾ ਛੱਡੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਸਾਰਾ ਕੁਝ ਤੁਸੀਂ ਦੇਖ ਰਿਹਾ ਹੈਗਾ ਪੰਜਾਬ ਦੇ ਹਾਲਾਤ ਤੁਹਾਡੇ ਸਾਹਮਣੇ ਜੇ ਪੰਜਾਬ ਦੇ ਭੁਗਤ ਨੂੰ ਗਰਾਬ ਦੇ ਬੱਚਿਆਂ ਦੇ ਭੁਗਤ ਨੂੰ ਤੁਸੀਂ ਬਚਾਉਣਾ ਹੈ ਤੇ ਫੇਰ ਹੋਣ ਇਹਨਾਂ ਨੇ ਸਾਡੇ ਭਾਵੇਂ ਇੱਕ ਐਮ.ਐਲ.ਏ. ਕੋੜਿਆ ਇੱਕ ਹਲਕਾ ਇੰਤਜ਼ਾਰ ਕੋੜਿਆ ਕੋਈ ਗੱਲ ਨਹੀਂ ਅਕਾਲੀ ਦਲ ਇੱਕ ਸਮੁੰਦਰ ਹੈਗਾ ਸਮੁੰਦਰ ਕੋ ਜਿੰਨੇ ਬੰਦੇ ਪੱਟ ਕੇ ਲੈ ਜਾਣ ਪਿੰਡ ਪਿੰਡ ਚ ਅਕਾਲੀ ਦਲ ਵਸਿਆ ਇਤਤ ਨਹੀਂ ਹੁੰਦਾ ਮੇਰੀ ਪੀੜੀ ਦੇ ਸਾਨ ਤੋਂ ਥਾਪੀ ਹੋਈ ਪਾਰਟੀ ਐ ਚਾਰ ਬਾਈ ਇਲੈਕਸ਼ਨ ਆਏ ਤੁਸੀਂ ਕਮਰ ਕੱਸ ਲਓ ਜਿਵੇਂ ਬਠਿੰਡਾ ਪਾਰਲੀਮੈਂਟਰੀ ਚ ਪੂਰਾ ਜ਼ੋਰ ਲੱਗਾ ਸਾਰੇ ਬੰਦੇ ਅਕਾਲੀ ਦਲ ਦੇ ਟੰਡ ਤੋੜ ਕੇ ਖੜੇ ਕਰਕੇ ਤਾਂ ਕਿ ਮੰਤਰੀ ਜੀ ਜਤਨ ਲੋਕਾਂ ਨੇ ਹਨੇਰੀ ਦਾ ਮੂੰਹ 모ੜਿਆ ਤੇ ਪਹਿਲੇ ਤੋਂ ਵੀ ਵੱਧ ਗਿਣਤੀ ਦੇ ਨਾਲ ਕਾਮਯਾਬੀ ਬਖਸ਼ੀ ਸਾਫਤ ਲੋਕਾਂ ਦੇ ਸਾਹਮਣੇ ਕਿਸੇ ਦਿਨ ਨਹੀਂ ਚਲਦੀ ਤੁਸੀਂ ਆਪਣੀ ਤਾਕਤ ਚਲਾਓ ਇਦੜਾ ਦੇ ਚਰਨਾਂ ਦੇ ਚੇ ਨਾਲੇ ਦੇ ਚੇ ਡੇਰਾ ਬਾਬਾ ਨਾਨਕ ਦੇ ਜਿੱਥੇ ਚੋਨਾ ਹੈ ਗਿਆ ਆਪਣੇ ਰਿਸ਼ਤੇਦਾਰਾਂ ਕੋਲ ਪਹੁੰਚੋ ਤਾਂ ਕਾਨੀ ਦਾਦਾ ਮੋਰਚਾ ਸੱਤੇ ਕਰੋ ਤਾਂ ਕਿ ਵਿਧਾਨ ਸਭਾ ਵਿੱਚ ਜਾ ਕੇ ਲੋਕਾਂ ਦੀ ਗੱਲ ਕੋਈ ਚੱਕਣ ਜੋਗਾ ਹੋਏ ਮੈਨੂੰ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪੈਣੀ ਬਾਰੀ ਜਿਹੜੀ ਬਖਸ਼ੀ ਹੈ ਐ ਸਮੂਹ ਪਠੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਲੰਬੀ ਪਠੰਡਾ ਦੇ ਹਾਤੀ ਪਠੰਡਾ ਸ਼ਹਿਰ ਦੇ ਪੁੱਛੋ ਦੇ ਜਿਨ੍ਹਾਂ ਦੇ ਲਾਗੇ ਲਾਗੇ ਆਪਣਾ ਇਲਾਕਾ ਲੱਗਦਾ ਜਿੱਧਰ ਵੈ ਸਾਰਿਆਂ ਨੂੰ ਬੇਕਤੀ ਕਰਦੇ ਹੋ ਤੁਸੀਂ ਸਾਰੇ ਜਣੇ ਸੁਖਵੀਰ ਬਾਦਲ ਬਣ ਕੇ ਹਰਜਿੰਦਰ ਬਾਦਲ ਬਣ ਕੇ ਸਾਫਾਕਾਰ ਸਿੰਘ ਬਾਦਲ ਜੀ ਬਣ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਤਕੜੀ ਇਤਵੰਸ ਦੀ ਪਾਰਟੀ ਨੂੰ ਬਚਾਉਣ ਵਾਸਤੇ ਆਪਣੀ ਜ਼ਿੰਮੇਵਾਰੀ ਤੁਸੀਂ ਜਿੱਧਰ ਵੈ ਪਹੁੰਚੋ ਜਿਨ੍ਹਾਂ ਨੇ ਪਾਰਟੀਆਂ ਦੇ ਨਾਲ ਧੋਖਾ ਕੀਤਾ ਹੈਗਾ ਗੱਲ ਵੱਧ ਨੂੰ ਆਨੋ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਨਕਾਰਿਆ ਹੈਗਾ ਇਹ ਸਾਰੀ ਝੂਠੀ ਪਾਰਟੀਆਂ ਨੂੰ ਨਕਾਰ ਕੇ ਉਹ ਸੱਚੀ ਪੰਥ ਦੀ ਪਾਰਟੀ ਨੂੰ ਕਾਮਯਾਬ ਕਰੀਏ ਮੈਂ ਤੁਹਾਡੇ ਸਾਰੇ